ਹਜੇ ਤੱਕ ਚਾਹ ਨਹੀਂ ਪੀਤੀ ਗਈ? ਕਦੋਂ ਚਾਹ ਲੈ ਕੇ ਬੈਠਾ?
ਮੈਨੂੰ ਖਾਲੀ ਚਾਹ ਤਾਂ ਫੜਾਤੀ ਆ ਤੁਸੀਂ, ਨਾ ਕੋਈ ਬਿਸਕੁਟ ਦਿੱਤਾ, ਨਾ ਕੋਈ ਰੱਖ ਦਿੱਤੇ, ਕੁਛ ਤੇ ਦੋ ਖਾਣ ਵਾਸਤੇ, ਖਾਲੀ ਚਾਹ ਥੋੜੀ ਪੀਤੀ ਜਾਂਦੀ ਹੈ।
ਹਾਂ, ਤੇ ਨਹੀਂ ਪੀਤੀ ਜਾਂਦੀ ਤੇ ਮਾਂ ਕੋਲ ਲੈ ਲਾ, ਤੇਰੀ ਮਾਂ ਕੋਲ ਹੈ ਨਹੀਂ ਕੁਛ?
ਤੁਹਾਡੀ ਅਲਮਾਰੀ 'ਚ ਤੇ ਪਿਆ ਹੀ ਆ ਦਾਦੀ।
ਅੱਛਾ, ਮੇਰੀ ਅਲਮਾਰੀ ਤੈਨੂੰ ਦਿਸਦੀ ਹੈ ਤੇ ਮਾਂ ਦੀ ਅਲਮਾਰੀ ਨਹੀਂ ਦਿਸਦੀ? ਜਦੋਂ ਮੈਨੂੰ ਲੋੜ ਹੋਏ ਤੇ ਮੈਂ ਤੈਨੂੰ ਆਵਾਜ਼ਾਂ ਮਾਰਦੀ ਫਿਰਾਂ, ਹਨਾ?
ਦੇ ਦੋ ਦਾਦੀ, ਦੇ ਦੋ ਦਾਦੀ, ਕੋਈ ਨਹੀਂ ਆਪਾਂ
ਜਾਂ
ਓਹੋ ਮੰਮੀ, ਤੁਸੀਂ ਰੱਖਿਆ ਤੇ ਹੁੰਦਾ ਸਮਾਨ ਅਲਮਾਰੀ 'ਚ।
ਹੀ।
ਜੇ ਬੱਚੇ ਨੂੰ ਮਾਸਾ ਕੋਈ ਬਿਸਕੁਟ, ਕੋਈ ਨਮਕੀਨ ਦੇ ਵੀ ਦਓਗੇ ਤੇ ਕੀ ਹੋ ਜਾਊਗਾ ਇਹਦੇ ਵਿੱਚ?
ਤੇ ਤੁਹਾਡੇ ਕੋਲ ਹੈ ਨਹੀਂ ਕੱਖ?
ਮੰਮੀ, ਮੈਂ ਪਾਪਾ ਨੂੰ ਰਾਤੀ ਕਿਹਾ ਸੀ, ਉਹ ਲੈ ਕੇ ਹੀ ਨਹੀਂ ਆਏ। ਮੇਰੇ ਕੋਲ ਹੀ ਖਾਂਦਾ ਆ, ਤੁਸੀਂ ਵੀ ਤੇ ਦਾਦੀ ਹੋ। ਨਾਲੇ ਚੌਵੀ ਘੰਟੇ ਤੁਹਾਡੇ ਕੋਲ ਸਮਾਨ ਤੇ ਹੁੰਦਾ ਹੀ ਹੁੰਦਾ ਆ। ਜੇ ਬੱਚੇ ਨੂੰ ਦੋ ਬਿਸਕੁਟ ਦੇ ਦੋਗੇ ਤੇ ਤੁਹਾਡਾ ਵੀ ਤਾਂ ਪੋਤਰਾ ਹੈ।
ਮੇਰੀ ਸੁਣ ਗੱਲ, ਤੂੰ ਮੈਨੂੰ ਲਿਆ ਕੇ ਫੜਾਇਆ ਸਮਾਨ? ਮੈਨੂੰ ਕਿਤੇ ਹਨੇਰੇ ਸਵੇਰੇ ਲੋੜ ਪੈ ਜੇ ਤੇ ਆ ਮੈਨੂੰ ਲਿਆ ਕੇ ਦਿੰਦਾ ਤੇਰਾ ਛੋਕਰਾ?
ਮੰਮੀ, ਉਹ ਗੱਲ ਨਹੀਂ ਆ, ਮੈਂ ਕੱਲ ਤੁਹਾਡਾ ਸੂਟ ਕੱਢਣ ਦੀ ਸੀ ਨਾ ਅਲਮਾਰੀ ਚੋਂ, ਜਦੋਂ ਤੁਸੀਂ ਨਹਾਉਣ ਵੜੇ ਸੀ ਕਿ ਮੈਨੂੰ ਨਾਲਾ ਪਾ ਕੇ ਤਾਂ ਸੂਟ ਫੜਾ ਦੇ, ਤੇ ਉਹਦੇ ਵਿੱਚ ਕਾਫੀ ਸਮਾਨ ਪਿਆ ਸੀ, ਬਸ ਦੋ ਬਿਸਕੁਟ ਹੀ ਤੇ ਮੰਗੇ ਬੱਚੇ ਨੇ।
ਅੱਛਾ, ਮੈਂ ਨਹਾਉਣ ਵੜੀ ਤੇ ਤੂੰ ਮੇਰੀ ਫੋਲਾ ਫਾਲੀ ਕਰਨ ਡਈ। ਬੜੀ ਸੋਹਣੀ ਗੱਲ ਆ ਤੇਰੀ ਕੇ। ਜਾ ਜਾ ਕੇ ਰੋਟੀ ਸਬਜ਼ੀ ਬਣਾ, ਗੱਲਾਂ ਨਾ ਜ਼ਿਆਦਾ ਸੁਣਾ ਮੈਨੂੰ।
ਮੰਮੀ, ਦੀਦੀ ਨੇ ਆਉਣਾ?
ਆਹੋ, ਮੇਰੀ ਕੁੜੀ ਨੇ ਆਉਣਾ, ਤੈਨੂੰ ਨਹੀਂ ਪਤਾ?
ਦਾਦੀ, ਤੁਸੀਂ ਕਿਉਂ ਐਂ ਕਰਦੇ ਜੇ? ਦੇ ਦੋ, ਮੈਂ ਥੋੜੇ ਜਿਹੇ ਮੰਗੇ ਆ।
ਤੈਨੂੰ ਮੈਂ ਕਿਹਾ ਨਾ ਜ਼ਿਆਦਾ ਗੱਲਾਂ ਨਾ ਕਰ ਮੇਰੇ ਨਾਲ। ਆ ਮਾਂ ਕੋਲ ਲੈ ਲਾ, ਜਾਂ ਮਾਂ ਕੋਲ ਪੈਸੇ ਲੈ, ਤੇਰਾ ਪਿਓ ਮੈਨੂੰ ਨੋਟ ਦਿੰਦਾ?
ਦਾਦੀ, ਘਰੇ ਚੀਜ਼ ਹੈਗੀ, ਫੇਰ ਕਿਉਂ ਬਾਹਰੋਂ ਲਿਆਈਏ?
ਅੱਛਾ, ਘਰ ਦੁਕਾਨ ਪਈ ਹੈ, ਦੁਕਾਨਾਂ ਤੋਂ ਹੀ ਘਰ ਲਿਆਂਦੀ ਹੈ, ਜਾਂ ਤੂੰ ਵੀ ਲੈ ਆ ਜਾ ਕੇ।
ਜੇ ਤੁਹਾਡੀ ਅਲਮਾਰੀ 'ਚ ਪਈ ਆ, ਮੈਂ ਤੁਹਾਨੂੰ ਫੇਰ ਹੀ ਕਹਿੰਦਾ, ਫਿਰ ਮੈਂ ਉਤਰਾ ਕਿਉਂ ਕਵਾਂਗਾ ਤੁਹਾਨੂੰ?
ਚੰਗਾ, ਤੂੰ ਮੇਰੇ ਨਾਲ ਬਹੁਤਾ ਜਵਾਬ ਸਵਾਲ ਨਾ ਕਰ, ਚਾਹ ਪੀ, ਚੁੱਕ ਤੇ ਕੱਪ ਚੁੱਕ ਇੱਥੋਂ। ਮੇਰੀ ਸੁਣ ਗੱਲ, ਆ ਭਾਂਡੇ ਧੜੱਪ ਧੜੱਪ ਸੁੱਟਣ ਡਈ ਆ, ਭੰਨਣੇ ਹੀ ਕੱਪ?
ਨਹੀਂ ਮੰਮੀ, ਮੈਂ ਤਾਂ ਧੋਣ ਲੱਗੀ ਸੀ ਤਾਂ ਰੱਖੇ।
ਚੰਗੇ ਧੋਣ ਲੱਗੀ ਤੂੰ ਧੜੱਪ ਧੜੱਪ ਮਾਰਨ ਡਈ ਆ। ਨਾਲ ਮੇਰੀ ਸੁਣ ਗੱਲ, ਇਹ ਚੁੱਕ ਕੇ ਭਾਂਡੇ ਤੇ ਸਬਜ਼ੀ ਭਾਜੀ ਕੋਈ ਚੱਜ ਦੀ ਬਣਾ ਲਾ, ਕੁੜੀ ਨੇ ਆਉਣਾ ਵਾ, ਉੱਥੇ ਵੀ ਆਪਣੇ ਹੱਥ ਲੂ ਲੂ ਖਾਂਦੀ ਤੇ ਇਹ ਨਾ ਹੋਵੇ ਵੀ ਤੂੰ ਚੱਜ ਦੀ ਚੀਜ਼ ਨਾ ਬਣਾਵੇਂ ਕੋਈ।
ਮੰਮੀ, ਅੱਗੇ ਕਦੀ ਨਹੀਂ ਬਣਾਈ। ਜਦੋਂ ਦੀਦੀ ਆਉਂਦੇ ਆ, ਮੈਂ ਦੋ ਦੋ ਤਿੰਨ ਤਿੰਨ ਸਬਜ਼ੀਆਂ ਬਣਾਉਣੀ ਆ, ਮਿੱਠਾ ਵੀ ਨਾਲ ਬਣਾਉਣੀ ਆ, ਸਾਰਾ ਕੁਝ ਬਣਾਉਣੀ ਆ, ਫਿਰ ਵੀ ਤੁਸੀਂ ਹਰ ਵਾਰੀ ਮੈਨੂੰ ਕਹਿ ਦਿੰਦੇ ਹੋ।
ਤੇ ਇਹਦੇ ਚ ਕਿਹੜੀ ਸੁਣਾਉਣ ਵਾਲੀ ਗੱਲ ਹੋ ਗਈ? ਬਣਾਉਣਾ ਨਹੀਂ ਉਹ ਤੇਰਾ ਫਰਜ਼ ਹੈ ਬਣਾਉਣਾ।
ਤੇ ਮੰਮ ਤੇ ਮੰਮੀ, ਬਣਾਉਣ ਤੇ ਲੱਗੀ ਆ। ਤੁਸੀਂ ਤੇ ਮੈਨੂੰ ਤਾਂ ਕਹੋ ਨਾ ਜੇ ਮੈਂ ਕਦੀ ਕੁਝ ਬਣਾਇਆ ਹੀ ਨਹੀਂ ਆ ਦੀਦੀ ਕਰਕੇ, ਤੇ ਮੈਨੂੰ ਤਾਂ ਖੁਦ ਹੀ ਚਾਅ ਚੜ ਜਾਂਦਾ ਹੈ।
ਉਹਨੇ ਤਾਂ ਹੁਣੇ ਆ ਜਾਣਾ ਤੇ ਤੂੰ ਅਜੇ ਭਾਂਡੇ ਹੀ ਚੁੱਕੀ ਫਿਰ, ਨਾ ਸਬਜ਼ੀ ਨਾ ਭਾਜੀ ਨਾ ਕੁਛ।
ਮੰਮੀ, ਤੁਹਾਨੂੰ ਪਤਾ ਵੀ ਹੈ, ਜਿੱਥੇ ਤੁਹਾਡੀ ਨੂੰਹ ਰਸੋਈ 'ਚ ਵੜ ਜੇ ਨਾ, ਉੱਥੇ ਬਸ ਇੱਕ ਘੰਟੇ ਦੀ ਲੋੜ ਆ, ਜੱਗ ਲਾ ਦੂਗੀ ਚੀਜ਼ਾਂ ਦੇ। ਕਦੀ ਥੋੜ ਆਈ ਹੈ ਕਿਸੇ ਚੀਜ਼ ਦੀ?
ਕਹਿਣ ਦਾ ਤੇ ਤੁਹਾਨੂੰ ਕਦੀ ਮੌਕਾ ਹੀ ਨਹੀਂ ਦਿੱਤਾ, ਤੁਸੀਂ ਵੀ ਐਵੇਂ ਟੈਨਸ਼ਨ ਲੈਂਦੇ ਰਹਿੰਦੇ ਜੇ।
ਚੱਲ ਕਰ ਲਾ ਫੇਰ ਛੇਤੀ, ਗੱਲਾਂ ਬੜੀਆਂ ਜਾਣਦੀ ਐ।
ਬਸ ਆਦਤ ਪਈ ਆ ਬੋਲਣ ਦੀ ਮੰਮੀ ਨੂੰ, ਧੀ ਧੀ ਧੀ, ਜਿਵੇਂ ਮੇਰੀ ਤੇ ਕੁਛ ਲੱਗਦੀ ਨਹੀਂ ਧੀ। ਆਪ ਹੀ ਬਗਾਨੀਆਂ ਕਰ ਦਿੰਦੀਆਂ ਨੂੰਹਾਂ ਨੂੰ ਹਾਂ ਗੱਲ ਕਹਿ ਕੇ।
ਮੰਮੀ।
ਲੈ ਮਸਾਂ ਹੀ ਆਈ ਐ, ਮੈਂ ਕਦੋਂ ਦੀ ਤੈਨੂੰ ਉਡੀਕਣ ਡਈ। ਚੱਲ ਆ ਜਾ ਛੇਤੀ ਆ।
ਓਹੋ, ਕੀ ਹੋ ਗਿਆ ਮੰਮੀ?
ਹਾਂ ਇੱਧਰ ਛੇਤੀ ਆਓ, ਆ ਨਾ ਜਾਏ। ਚੱਲ ਇੱਧਰ ਹੋ, ਮੈਨੂੰ ਬੂਹਾ ਬੰਦ ਕਰਨ ਦੇ। ਚੱਲ ਆ ਇੱਧਰ ਬਹਿ ਇੱਥੇ, ਮੇਰੀ ਸੁਣ ਗੱਲ।
ਮੰਮੀ, ਬੂਹਾ ਕਾਹਨੂੰ ਬੰਦ ਕਰਤਾ ਜੇ, ਦੱਸੋ?
ਨੀ ਚੁੱਪ ਕਰ, ਤੈਨੂੰ ਨਹੀਂ ਪਤਾ, ਮਗਰੇ ਹੀ ਆ ਜਾਂਦੇ ਆ ਮਾਂ ਪੁੱਤ, ਸੂਹਾਂ ਲੈਂਦੇ ਰਹਿੰਦੇ।
ਅੱਛਾ,
ਮੰਮੀ ਅਹ ਦਾਦੀ ਤੇਰੀ ਅਲਮਾਰੀ 'ਚ ਇੰਨਾ ਕੁਛ ਆ, ਤੂੰ ਮੈਨੂੰ ਖਾਣ ਨੂੰ ਨਹੀਂ ਦਿੰਦੀ, ਫਲਾਣ ਢੀਂਗ। ਤੇ ਉਧਰੋਂ ਮਾਂ ਆ ਗਈ, ਹਾਏ ਹਾਏ ਮੰਮੀ ਦੇ ਦੋਗੇ ਦੋ ਬਿਸਕੁਟ ਤੇ ਫੇਰ ਕੀ ਹੈ। ਲੈ ਦੱਸ, ਮੈਂ ਤੇ ਸਮਾਨ ਤੇਰੇ ਲਈ ਲਿਆ ਕੇ ਰੱਖਿਆ।
ਚਲੋ ਮੰਮੀ। ਕਾਹਦਾ ਸਮਾਨ ਮੰਮੀ?
ਖਾਣ ਪੀਣ ਦਾ, ਮੁੰਡੇ ਲੋ ਜੋਗਾ, ਆਪਣੇ ਦੋਹਤੇ ਜੋਗਾ।
ਅੱਛਾ ਅੱਛਾ ਅੱਛਾ, ਇਹ ਤੇ ਗੱਲ ਬੜੀ ਵਧੀਆ ਕੀਤੀ ਮੰਮੀ, ਤੁਸੀਂ ਦੋਤਰੇ ਵਾਸਤੇ ਲਿਆਏ ਹੋ ਤੇ ਇਹਨੂੰ ਵੀ ਦੇ ਦਿਓ, ਤੁਹਾਡਾ ਪੋਤਰਾ ਹੈ।
ਹਾਂ ਬਥੇਰਾ ਕੁਛ ਖਾਂਦੇ ਆ, ਅੰਦਰੇ ਵਾੜ ਲੈਂਦੀ ਆ, ਉਦੋਂ ਤਾਂ ਮੈਨੂੰ ਫੜਾਉਂਦੀ ਨਹੀਂ। ਮੈਨੂੰ ਕਿਤੇ ਹਨੇਰੇ ਸਵੇਰੇ ਲੋੜ ਪੈ ਜੇ, ਮੇਰਾ ਦਿਲ ਘੱਟ ਘੱਟ ਜਾਂਦਾ ਤੇ ਮੈਂ ਪੁੱਤ ਮਾਸਾ ਕੱਢ ਕੇ ਖਾ ਲੈਨੀ ਆ। ਉਦੋਂ ਮੈਂ ਬਾਜ਼ਾਰ ਗਈ ਆ ਤੇ ਚੱਲ ਤੇਰੇ ਜੋਗਾ ਵੀ ਥੋੜਾ ਬਹੁਤਾ ਸਮਾਨ ਲੈ ਆਈ ਮੈਂ, ਮੇਰੀ ਧੀ ਨੇ ਆਉਣਾ ਵਾ।
ਅੱਛਾ ਅੱਛਾ, ਤਾਂ ਬੁਲਾਇਆ ਮੈਨੂੰ ਤੁਸੀਂ?
ਮੈਂ ਇਹਨੂੰ ਕਿ ਆਹੋ, ਮੈਂ ਕਿਹਾ ਸੋਹਣੀ ਰੋਟੀ ਪਾਣੀ ਬਣਾ ਤੇ ਤੂੰ ਕੋਈ ਟੈਨਸ਼ਨ ਨਾ ਲੈ, ਆਰਾਮ ਨਾਲ ਬਹਿ, ਗੱਲਾਂ ਬਾਤਾਂ ਕਰ ਮੇਰੇ ਨਾਲ ਤੇ ਆਪਣਾ ਸਮਾਨ ਸਾਂਭ ਲਾ, ਤੇ ਤੂੰ ਆਪਣੇ ਘਰ ਰੋਟੀ ਪਾਣੀ ਲੈ ਕੇ ਜਾਈਂ, ਤੇਰੀ ਬਣਾ ਕੇ ਰੱਖੀ ਆ।
ਰੋਟੀ ਵੀ ਬਣਵਾ ਦੋਗੇ?
ਹੋਰ ਜਾ ਕੇ ਮੈਂ ਕਿਹਾ ਕਿੱਦਾਂ ਬਣਾਊਗੀ।
ਲੈ ਆਹ ਬੜਾ ਵਧੀਆ ਕੀਤਾ ਜੇ ਮੰਮੀ, ਮੇਰੀ ਤਾਂ ਟੈਨਸ਼ਨ ਹੀ ਲਾਹਤੀ ਜੇ। ਨਹੀਂ ਤੇ ਮੈਂ ਪਤਾ ਕੀ ਸੋਚਿਆ ਸੀ, ਤੁਸੀਂ ਫੋਨ ਤੇ ਫੋਨ ਕਰੀ ਜਾਂਦੇ ਸੀ, ਆ ਹੁਣੇ ਆ, ਜਲਦੀ ਆ। ਮੈਂ ਕਿਹਾ ਪਹਿਲਾਂ ਮੈਂ ਮੰਮੀ ਦੀ ਸੁਣ ਲਵਾਂ ਕੀ ਕਹਿਣਾ ਮੈਂ। ਬਸ ਫਿਰ ਫਿਰ ਮੈਂ ਸੋਚਿਆ ਮਨਾ ਕਿਤੇ ਲੇਟ ਨਾ ਹੋ ਜਾ, ਇਸੇ ਲਈ ਮੈਂ ਹੁਣੇ ਆ ਗਈ ਕਿ ਦੁਪਹਿਰ ਦੀ ਰੋਟੀ ਜਾ ਕੇ ਕਰਨੀ ਹੈ, ਤੇ ਤੁਸੀਂ ਤਾਂ ਮੇਰੀ ਫਿਕਰ ਹੀ ਲਾਹਤੀ ਹੈ।
ਮੇਰੀ ਸੁਣ ਗੱਲ, ਜਿੰਨਾ ਚਿਰ ਮਾਪੇ ਹੁੰਦੇ ਆ ਨਾ, ਉਹਨਾਂ ਚਿਰ ਉਹਨਾਂ ਨੂੰ ਧੀਆਂ ਦੀ ਬੜੀ ਟੈਨਸ਼ਨ ਹੁੰਦੀ ਹੈ। ਮੁੜ ਕੇ ਕੱਲ ਨੂੰ ਕੀ ਪਤਾ ਅਸੀਂ ਮਰ ਮੁੱਕ ਗਏ, ਇਹਨਾਂ ਤੈਨੂੰ ਪੁੱਛਣਾ ਕਿ ਨਹੀਂ ਪੁੱਛਣਾ, ਇਹਨਾਂ ਹੀ ਸਾਂਭਣਾ ਸਾਰਾ ਕੁਝ।
ਇਹ ਤਾਂ ਸਹੀ ਗੱਲ। ਮੰਮੀ, ਤੁਸੀਂ ਏਦਾਂ ਨਾ ਬੋਲਿਆ ਕਰੋ, ਮਹਾਰਾਜ ਮੇਰੀ ਉਮਰ ਵੀ ਤੁਹਾਨੂੰ ਲਾ ਦੇ।
ਨਾ ਪੁੱਤ, ਤੁਹਾਡੀ ਤੁਹਾਨੂੰ ਲਾਵੇ ਵਾਹਿਗੁਰੂ।
ਨਹੀਂ ਮੰਮੀ, ਤੁਹਾਨੂੰ ਕੁਛ ਨਾ ਹੋਵੇ, ਕੋਈ ਗੱਲ ਨਹੀਂ। ਮੇਰੀ ਤਾਂ ਭਰਜਾਈ ਵੀ ਚੰਗੀ ਹੈ, ਮੈਨੂੰ ਤਾਂ ਪੁੱਛਦੀ ਹੈ, ਮੈਨੂੰ ਤਾਂ ਫੋਨ ਵੀ ਕਰ ਲੈਂਦੀ ਹੈ, ਕਦੋਂ ਆਓਗੇ ਦੀਦੀ, ਕੀ ਖਾਓਗੇ। ਮੇਰੇ ਨਾਲ ਤਾਂ ਕੋਈ ਇਹੋ ਜਿਹਾ ਸਲੂਕ ਨਹੀਂ ਕਰਦੀ।
ਨਹੀਂ ਪੁੱਤ, ਕਰਦੀ ਤੇ ਮੇਰੇ ਨਾਲ ਵੀ ਨਹੀਂ, ਵੈਸੇ ਹੀ ਆ ਆ ਮੰਮੀ ਤੇਰੇ ਕੋਲ ਉਹ ਆ, ਆ ਆ, ਇਹਨੂੰ ਦੇ ਦੇ, ਉਹਨੂੰ ਦੇ ਦੇ, ਇੰਜ ਕਰਦੀ ਵੀ ਆਪਣੀ ਧੀ ਨੂੰ ਦੇ ਦੂਗੀ ਜੋ ਕੁਛ ਹੈਗਾ ਵਾ।
ਅੱਛਾ, ਓਹੋ, ਮੈਨੂੰ ਤੇ ਪਤਾ ਹੀ ਨਹੀਂ ਕਿ ਭਾਬੀ ਦੇ ਮਨ 'ਚ ਇਹ ਕੁਝ ਚੱਲਦਾ ਹੈਗਾ ਵਾ ਮੇਰੇ ਬਾਰੇ ਕਿ ਕਿਤੇ ਕੁੜੀ ਨਾ ਸਭ ਕੁਝ ਲੈ ਲੇ। ਨਾ ਮੈਂ ਨਿਆਣੀ ਆ, ਮੈਨੂੰ ਨਹੀਂ ਪਤਾ ਜੋ ਹੱਕ ਮੇਰੀ ਭਰਜਾਈ ਦਾ ਸਮਾਨ ਤੇ ਹੈਗਾ ਵਾ ਉਹ ਭਰਜਾਈ ਨੇ ਲੈਣਾ ਹੈ, ਤੇ ਜੋ ਕੁਝ ਤੁਸੀਂ ਮੈਨੂੰ ਪਿਆਰ ਨਾਲ ਦੇਣਾ ਹੈ, ਮੈਂ ਉਹ ਲੈ ਲਾਂਗੀ। ਜੇ ਤੁਸੀਂ ਮੈਨੂੰ ਨਾ ਵੀ ਦਿਓ ਤੇ ਮੈਨੂੰ ਤਾਂ ਤੁਹਾਡਾ ਸਾਰਿਆਂ ਦਾ ਪਿਆਰ ਹੀ ਮੰਮੀ ਚਾਹੀਦਾ ਹੈ।
ਨਹੀਂ ਪੁੱਤ, ਮੈਂ ਕਿਉਂ ਨਾ ਦਵਾਂ, ਮੈਂ ਨਾ ਦਵਾਂ ਤੇ ਹੋਰ ਕਿੰਨੇ ਦੇਣਾ ਤੈਨੂੰ। ਮੇਰੀ ਗੱਲ ਸੁਣ, ਆ ਹੀ ਨਾ ਜਾਵੇ ਅੰਦਰ। ਉਰੇ ਆ, ਮੇਰੀ ਗੱਲ ਸੁਣ।
ਅੰਸ਼ ਤੂੰ? ਹਾਏ ਹਾਏ, ਵੀ ਮੇਰੀ ਤੇ ਅੱਖ ਹੀ ਲੱਗ ਗਈ। ਮੇਰੀ ਗੱਲ ਸੁਣ, ਭੂਆ ਆਈ ਨੀ ਤੇਰੀ ਹਲੇ?
ਉਹ ਜਾਓ ਮੰਮੀ, ਤੁਸੀਂ ਤਾਂ ਕਿੰਨੇ ਭੋਲੇ ਹੈਗੇ ਜੇ।
ਕੀ ਹੋਇਆ ਹੈ?
ਤੁਸੀਂ ਤਾਂ ਪੂਰੀ ਗਲਤ ਫਹਿਮੀ 'ਚ ਹੈਗੇ ਜੇ। ਆਪਣਾ ਸੁੱਤੇ ਪਏ ਜੇ, ਤੁਸੀਂ ਗਲਤ ਫਹਿਮੀ 'ਚ ਹੈਗੇ ਜੇ। ਭੂਆ ਨੂੰ ਆਏ ਅੱਧਾ ਘੰਟਾ ਹੋ ਗਿਆ, ਤੁਸੀਂ ਸੁੱਤੇ ਪਏ ਜੇ।
ਕੀ ਤੇਰੀ ਭੂਆ ਆ ਗਈ ਆ?
ਹੋਰ ਕਦੋਂ ਦੇ ਆਏ ਆ?
ਤੇ ਭੂਆ ਤੇਰੀ ਡਰਾਇੰਗ ਰੂਮ 'ਚ ਤੇ ਆਈ ਨਹੀਂ ਆ, ਕਿੱਥੇ ਬੈਠੀ ਆ?
ਦਾਦੀ ਨੇ ਉਹਨੂੰ ਕਮਰੇ 'ਚ ਵਾੜ ਲਿਆ ਤੇ ਚਿਟਕਣੀ ਲਾ ਲਈ ਉੱਤੋਂ।
ਕਮਰੇ 'ਚ?
ਮੈਂ ਬੂਹਾ ਖੜਕਾਇਆ, ਨਹੀਂ ਖੋਲਦੇ ਪਏ।
ਹਾਏ ਮੇਰੀ ਇਹ ਕਿਸਮ ਤੇ, ਉਹਨੂੰ ਚਾਹ ਪਾਣੀ ਤੇ ਪੀ ਲੈਣ ਦੇਣਾ ਸੀ, ਕਿਤੇ ਡਰਾਇੰਗ ਰੂਮ 'ਚ ਬੈਠਣ ਦੇਣਾ ਸੀ, ਕੋਈ ਕੋਲਡ ਡਰਿੰਕ ਪੀ ਲੈਂਦੀ ਵੀ। ਮੈਂ ਸਬਜ਼ੀਆਂ ਬਣਾਈਆਂ ਵਾ, ਪਹਿਲੇ ਅੰਦਰ ਵਾੜ ਕੇ ਤੇ ਸਮਾਨ ਦੇਣ ਲੱਗ ਪਈ ਹੋਣੀ ਉਹਨੂੰ ਚੁਣ ਚੁਣ ਕੇ ਅਲਮਾਰੀਆਂ 'ਚੋਂ। ਇਹੋ ਕੰਮ ਕਰਨ ਡਈ ਆ ਨਾ।
ਪਤਾ ਨਹੀਂ ਮੰਮੀ, ਦਾਦੀ ਸਾਡੇ ਨਾਲ ਐਂ ਕਿਉਂ ਕਰਦੇ ਆ।
ਦਾਦੀ ਨੇ ਤੇ ਪੁੱਤ ਆਪੇ ਐਂ ਕਰਨਾ ਵਾ। ਜੋ ਕੁਝ ਲਿਆਉਂਦੀ ਆ ਬਾਜ਼ਾਰੋਂ ਲਿਆ ਲਿਆ ਕੇ ਅਲਮਾਰੀ 'ਚ ਹੀ ਵਾੜੀ ਤੁਰੀ ਜਾਂਦੀ ਆ, ਅਲਮਾਰੀ 'ਚ ਹੀ ਵਾੜੀ ਤੁਰੀ ਜਾਂਦੀ ਆ। ਸਾਨੂੰ ਤੇ ਕੁਝ ਵਿਖਾਉਂਦੀ ਵੀ ਨਹੀਂ ਆ। ਜੇ ਕਹੋ ਨਾ, ਮੰਮੀ ਤੁਸੀਂ ਬਾਹਰੋਂ ਕੀ ਲੈ ਕੇ ਆਇਓ, ਮੇਰੇ ਕੋਲ ਤੇ ਕੁਛ ਵੀ ਨਹੀਂ ਆ, ਪਿੱਛੇ ਲੁਕਾ ਲੂਗੀ ਦਵਾ ਦਵ ਲਫਾਫਾ, ਮੈਂ ਤੇ ਕੁਛ ਵੀ ਨਹੀਂ ਲਿਆਂਦਾ, ਮੈਂ ਤੇ ਕੁਛ। ਜੇ ਇੱਧਰੋਂ ਵੇਖੋ ਤੇ ਐਨੂੰ ਕਰ ਲੈਂਦੀ ਆ, ਇੱਧਰੋਂ ਵੇਖੋ ਤੇ ਐਨੂੰ ਕਰ ਲੈਂਦੀ ਆ। ਮੈਂ ਤੇ ਕੁਝ ਵੀ ਨਹੀਂ ਲਿਆਈ, ਮੈਂ ਤੇ ਕੁਝ ਵੀ ਨਹੀਂ ਲਿਆਈ, ਮੈਨੂੰ ਤੁਸੀਂ ਪੈਸੇ ਦੇ ਕੇ ਤੋਰਿਆ, ਮੇਰੇ ਹੱਥ ਤੇ ਖਾਲੀ ਆ, ਮੈਨੂੰ ਪੈਸੇ ਦਿੰਦੇ ਜੇ, ਮੈਂ ਕਿੱਥੋਂ ਲੈ ਆਉਣੀ ਕੋਈ ਚੀਜ਼, ਮੇਰੇ ਕੋਲ ਤੇ ਕੁਝ ਵੀ ਨਹੀਂ। ਤੇ ਜੇ ਅਲਮਾਰੀ ਫੋਲੋ ਨਾ ਤੇ ਉੱਤੇ ਡਿੱਗਣ ਨੂੰ ਫਿਰਦੀ ਆ ਇੰਨਾ ਸਮਾਨ। ਜਿਹੜਾ ਸਮਾਨ ਤੇਰੀ ਭੂਈ ਵਾਸਤੇ ਲਿਆ ਲਿਆ ਕੇ ਰੱਖਦੀ ਆ ਨਾ, ਉਹ ਤੇ ਬੰਦ ਹੀ ਕਰੀ ਜਾਂਦੀ ਆ ਅਲਮਾਰੀ 'ਚ, ਉਹਦੀ ਤੇ ਭਿਣਕ ਨਹੀਂ ਲੱਗਣ ਦਿੰਦੀ ਵੀ ਉਹ ਕੀ ਲਿਆ ਲਿਆ ਰੱਖਣ ਡਈ ਆ।
ਅਲਮਾਰੀ 'ਚੋਂ ਤਾਂ ਸਮਾਨ ਡਿੱਗ ਡਿੱਗ ਪੈਂਦਾ ਵਾ। ਇੱਕ ਦਿਨ ਨਾ ਆਂਦੇ ਪਏ ਸੀ ਇੱਥੇ, ਮੈਂ ਦਾਦੀ ਨੂੰ ਕਿਹਾ, ਦਾਦੀ ਤੁਸੀਂ ਕਿੱਥੋਂ ਆਏ ਜੇ?
ਜਦੋਂ
ਕਹਿੰਦੇ ਮੈਂ ਬਾਜ਼ਾਰੋਂ ਆਈ ਆ। ਮੈਂ ਕਿਹਾ ਕੀ ਲਿਆਂਦਾ? ਕਹਿੰਦੇ ਕੁਛ ਵੀ ਨਹੀਂ। ਜਦੋਂ ਪਿੱਛੇ ਸਮਾਨ ਲੁਕਾਇਆ ਸੀ ਤੇ ਜਦੋਂ ਅੱਗੇ ਗਏ, ਮੈਂ ਸਮਾਨ ਦੇ ਲਿਆ, ਲੇਕਿਨ ਮੈਂ ਇਹਨਾਂ ਨੂੰ ਕੁਛ ਨਹੀਂ ਕਿਹਾ।
ਇਹੋ ਤੇ ਗੱਲ ਆ ਪੁੱਤ, ਤੂੰ ਦੋ ਬਿਸਕੁਟ ਮੰਗੇ ਸੀ ਨਾ, ਵੇਖ ਲਾ ਤੇਰੇ ਵਾਸਤੇ ਦੋ ਬਿਸਕੁਟ ਨਹੀਂ ਨਿਕਲੇ, ਸਾਫ਼ ਇਨਕਾਰ ਕਰਤਾ, ਆਖੇ ਮੇਰੇ ਕੋਲ ਹੈਗਾ ਹੀ ਕੁਝ ਨਹੀਂ। ਪੈਰਾਂ ਤੇ ਪਾਣੀ ਪੈਣ ਦਿੰਦੀ ਆ ਕਿਤੇ?
ਤੇ ਭੂਆ ਵਾਸਤੇ ਇੰਨੀਆਂ ਇੰਨੀਆਂ ਬੋਰੀਆਂ।
ਲਿਆ ਮੈਂ ਬੂਹਾ ਖੜਕਾਉਣੀ ਆ ਨਾ, ਨਾਲੇ ਪਾਣੀ ਪੁੱਛਦੀ ਆ, ਪਤਾ ਲੱਗੇ। ਅਸਲ 'ਚ ਨਾ ਪੁੱਤ, ਦਾਦੀ ਤੇਰੀ ਦੇ ਮਨ 'ਚ ਨਾ ਇੱਕ ਵਹਿਮ ਵੜ ਗਿਆ ਕਿ ਪਤਾ ਨਹੀਂ ਮੇਰੇ ਤੋਂ ਬਾਅਦ ਮੇਰੀ ਧੀ ਨੂੰ ਪੁੱਛਣਗੇ ਵੀ ਕਿ ਨਹੀਂ ਪੁੱਛਣਗੇ। ਜੋ ਕੁਛ ਵੀ ਹੈਗਾ ਨਾ ਜੀਂਦੇ ਜੀ ਮੈਂ ਆਪਣੀ ਧੀ ਨੂੰ ਦੇ ਦਾਂ। ਉਹ ਇੱਕ ਵਾਰੀ ਕਹਿ ਕੇ ਤੇ ਵੇਖਣ, ਮੈਂ ਤੇ ਆਪਣਾ ਸਾਰਾ ਫਰਜ਼ ਅਦਾ ਕਰਦੀ ਆ। ਜਦੋਂ ਨਹੀਂ ਉਦੋਂ ਫੋਨ ਕਰਕੇ ਸੱਦਦੀ ਆ ਕਿ ਦੀਦੀ ਤੁਸੀਂ ਆ ਜਾਓ, ਜੋ ਕੁਛ ਸਰੇ ਬਣੇ ਮੈਂ ਵੀ ਤੇ ਲੈ ਕੇ ਦੇਣੀ ਆ, ਇਹ ਥੋੜਾ ਕਿ ਤੁਹਾਡੇ ਬਿਨਾਂ ਹੀ ਉਹਨੂੰ ਪੁੱਛਾਂਗੇ ਨਹੀਂ। ਪਰ ਸਮਝਾਵੇ ਕੌਣ ਇਹਨਾਂ ਨੂੰ?
ਪਤਾ ਨਹੀਂ ਮੰਮੀ, ਇਹਨਾਂ ਦੀ ਕਿੱਦਾਂ ਦੀ ਸੋਚ ਹੁੰਦੀ ਹੈ ਲੋਕਾਂ ਦੀ।
ਚੱਲ ਪੁੱਤ, ਤੂੰ ਨਾ ਬਹੁਤਾ ਇੰਟਰਫੇਅਰ ਕਰਿਆ ਕਰ। ਛੋਟੇ ਬੱਚੇ ਨਾ ਵੱਡਿਆਂ ਦੀਆਂ ਗੱਲਾਂ 'ਚ ਨਹੀਂ ਆਉਂਦੇ ਹੁੰਦੇ, ਫਿਰ ਉਦਾਂ ਦੀਆਂ ਆਦਤਾਂ ਪੈ ਜਾਣੀਆਂ ਤੈਨੂੰ ਵੱਡੇ ਹੋ ਕੇ। ਰਹਿਣ ਦੇ, ਜੋ ਕਰਦੀ ਆ ਨਾ ਕਰਨ ਦੇ, ਅਸੀਂ ਆਪੇ ਦੇਖ ਲਾਂਗੇ ਦੋਨੇ ਜੀ।
ਠੀਕ ਆ।
ਇੱਧਰ ਆ, ਮੇਰੀ ਸੁਣ ਗੱਲ। ਆ ਮੈਂ ਲਿਆਈ ਸਾਂ ਤੇਰੇ ਲਈ ਸੂਟ।
ਹਾਂਜੀ।
ਤੇ ਨਾਲੇ ਵਿੱਚ ਮੁੰਡੇ ਦਾ ਖਾਣ ਪੀਣ ਦਾ ਸਮਾਨ ਹੀ।
ਹਾਂਜੀ ਮੰਮੀ।
ਇਹਨੂੰ ਰੱਖ ਲਾ, ਤੇ ਤੇਰੇ ਸੂਟ ਦੇ ਨਾਲ ਦੇ ਆ ਮੈਂ ਲਿਆਈ ਝੁਮਕੇ।
ਲੈ ਮੰਮੀ, ਹਾਂ ਰੱਖ ਲੈਣੀ ਆ।
ਚੁੱਪ ਕਰਕੇ ਤੇ ਰੱਖ ਲਾ।
ਸੂਟ ਤਾਂ ਤੁਸੀਂ ਬੜਾ ਹੀ ਸੋਹਣਾ ਲੈ ਆਏ ਹੋ ਮੇਰੇ ਵਾਸਤੇ, ਤੇ ਇੰਨੀ ਮੈਚਿੰਗ ਝੁਮਕੇ। ਤੁਹਾਨੂੰ ਵੈਸੇ ਮੇਰੀ ਪਸੰਦ ਦਾ ਪਤਾ ਹੈ ਮੰਮੀ।
ਹਾਂ, ਮੈਨੂੰ ਪਤਾ ਨਹੀਂ ਆਪਣੀ ਧੀ ਦੀ ਪਸੰਦ ਦਾ।
ਬਹੁਤ ਹੀ ਵਧੀਆ ਕੀਤਾ ਮੰਮੀ ਤੁਸੀਂ ਤੇ ਸੱਚੀ। ਮੈਂ ਅੱਗੇ ਸੋਚਣ ਡਈ ਸਾਂ ਕਿ ਅੱਗੋਂ ਫੰਕਸ਼ਨ ਆ ਰਿਹਾ ਘਰ ਸਾਡੇ, ਮੈਂ ਕਿਹੜਾ ਸੂਟ ਪਾਉਂਗੀ। ਹੁਣ ਤੇ ਮੈਂ ਇਹੀ ਪਾਣਾ ਮੈਂ।
ਚਾਹੇ ਪਾਣੀ, ਬਹਿ ਜਾ, ਮੇਰੇ ਆ ਕੇ ਤੇ ਰੱਖ ਲਾ, ਬਹਿ ਜਾ।
ਠੀਕ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ, ਠੀਕ ਠਾਕ ਹੋ ਤੁਸੀਂ?
ਹਾਂਜੀ, ਆ ਲਓ ਕੋਲਡ ਡਰਿੰਕ। ਮੈਂ ਤੇ ਬੜੀ ਦੇਰ ਦੀ ਵੇਟ ਕਰਨ ਡਈ ਸੀ ਤੁਹਾਡੀ, ਤੁਸੀਂ ਕਿਹੜੇ ਵੇਲੇ ਆ ਗਏ?
ਮੈਨੂੰ ਅ, ਆਈ ਨੂੰ ਅ, ਬਸ ਪੰਜ ਸੱਤ ਮਿੰਟ ਹੀ ਹੋਏ ਹਜੇ।
ਅੱਛਾ।
ਹਾਂਜੀ, ਆ ਜਾਓ, ਬਹਿ ਜਾਓ ਮੰਮੀ, ਉਰਾਂ ਆ ਜਾਓ।
ਉਹ ਦਰਵਾਜ਼ਾ ਖੁੱਲਾ ਰਹਿ ਗਿਆ ਸੀ ਨਾ, ਮੈਂ ਕਿਹਾ ਦੇਖਾਂ ਦੀਦੀ ਨੂੰ ਪਾਣੀ ਧਾਣੀ ਦੇਵਾਂ।
ਹਾਂਜੀ ਹਾਂਜੀ। ਹੋਰ?
ਹੋਰ ਸੁਣਾਓ, ਘਰ ਪਰਿਵਾਰ ਕਿੱਦਾਂ ਫਿਰ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਭਾਜੀ ਵੀ ਆਏ ਨਾਲ ਜਾਂ ਤੁਸੀਂ ਇਕੱਲੇ ਆਏ ਹੋ?
ਨਹੀਂ ਨਹੀਂ, ਉਹ ਮੈਂ ਤਾਂ ਨਾ ਇੱਥੇ ਲਾਗੇ ਆਈ ਸਾਂ ਕਿਤੇ, ਤੇ ਮੈਂ ਕਿਹਾ ਚੱਲ ਦੋ ਮਿੰਟ ਲੰਘਦੀ ਲੰਘਦੀ ਹੋ ਜਾਵਾਂ, ਤਾਂ ਉੱਦਾਂ ਤੇ ਨਹੀਂ।
ਅੱਛਾ, ਥੋੜੀ ਦੇਰ ਵਾਸਤੇ ਆਏ।
ਹਾਂ ਹਾਂ, ਬਸ ਉੱਦਾਂ ਹੀ।
ਤਾਈਓ ਫਿਰ ਤੁਸੀਂ ਦਵਾ ਦਵਾ ਨਾ ਕਮਰੇ 'ਚ ਸਿੱਧਾ ਆ ਗਏ। ਮੈਂ ਤਾਂ ਤੁਹਾਨੂੰ ਡਰਾਇੰਗ ਰੂਮ 'ਚ ਵੇਟ ਕਰਨ ਡਈ ਸੀ। ਮੈਂ ਕਿਹਾ ਦੱਸ ਅ, ਪਾਣੀ ਧਾਣੀ ਦਿੰਨੀ ਆ ਇਹਨਾਂ ਨੂੰ, ਕੋਈ ਚਾਹ ਪਾਣੀ ਬਣਾਉਣੀ ਆ।
ਮੈਂ ਤਾਂ ਸਾਹਮਣੇ ਖਲੋਤੀ ਸਾਂ ਤੇ ਦਵਾ ਦਵ ਅੰਦਰ ਆ ਗਈ। ਹੋਰ ਕਿੱਥੋਂ ਆ ਗਈ ਮੇਰੇ ਕੋਲ ਤੇਰੇ ਨਾਲੋਂ ਪਹਿਲਾਂ? ਤੂੰ ਸੁੱਤੀ ਆ, ਮੇਰੇ ਵੱਲ ਲੰਘ ਆਈ।
ਚਲੋ ਮੰਮੀ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਵੀ ਆਵਾਜ਼ ਦੇ ਸਕਦੇ ਸੀ ਕਿ ਪੁੱਤ ਤੇਰੀ ਦੀਦੀ ਆਈ ਹੈ ਤੇ ਤੂੰ ਅੰਦਰ ਆ ਜਾ।
ਤੈਨੂੰ ਤੇ ਇਹੋ ਜਿਹੀਆਂ ਗੱਲਾਂ ਦਾ ਵਹਿਮ ਹੀ ਰਹਿੰਦਾ ਬਸ। ਉਹ ਤੇ ਏਦਾਂ ਨਾ ਕਰਿਆ ਕਰ।
ਭਾਬੀ, ਮੈਂ ਪੁੱਛਿਆ ਸੀ ਤੁਸੀਂ ਕਿੱਥੇ ਹੋ, ਕਹਿੰਦੇ ਹੁਣੇ ਆਂਦੀ ਐ, ਕੰਮ ਲੱਗੀ ਹੋਈ, ਰੋਟੀ ਕਰਦੀ ਵੀ ਤਿਆਰ ਤੇਰੇ ਵਾਸਤੇ।
ਹਾਂਜੀ ਹਾਂਜੀ।
ਪਰ ਮੈਂ ਰੋਟੀ ਨਹੀਂ ਖਾਣੀ ਮੰਮੀ, ਮੈਂ ਬਸ ਫਿਰ ਚੱਲ ਜਾਵਾਂਗੀ ਟਾਈਮ ਨਾਲ ਹੀ। ਕੋਈ ਨਹੀਂ, ਮੈਂ ਜਾ ਕੇ ਬਣਾ ਲਾਂਗੀ।
ਐਵੇਂ ਬਣਾ ਲੇਂਗੀ? ਰੋਟੀ ਬਣਾਈ ਐ, ਖਾ, ਜਿੰਨੀ ਖਾਂਦੀ ਖਾ ਲਵੇ, ਬਾਕੀ ਸਾਰੀ ਇਹਨੂੰ ਪੈਕ ਕਰ ਦੇ, ਲੈ ਜਾਵੇ।
ਮੰਮੀ, ਪਰ ਉਹਨਾਂ ਦਾ ਤੇ ਸੁੱਖ ਨਾਲ ਪਰਿਵਾਰ ਬਹੁਤ ਆ, ਤੇ ਮੈਂ ਦੀਦੀ ਭਾਜੀ ਦੀ ਰੋਟੀ ਪੈਕ ਕਰਦਿਆਂ ਚੰਗੀ ਲੱਗਦੀ ਆ? ਮੈਂ ਤੇ ਥੋੜੀ ਜਿਹੀ ਰੋਟੀ ਬਣਾਈ ਆ।
ਤੇ ਚੱਲ ਪੁੱਤ, ਜਿਹੜੀ ਤੂੰ ਬਣਾਈ ਉਹ ਦੇ ਦੇ।
ਦੀਦੀ, ਤੁਸੀਂ ਖਾ ਜਾਓ ਇੱਥੇ।
ਨਹੀਂ, ਮੈਂ ਨਾ ਭਾਬੀ ਕੋਲਡ ਡਰਿੰਕ ਨਹੀਂ ਪੀਣੀ, ਮੇਰਾ ਨਾ ਦਿਲ ਜਿਹਾ ਨਹੀਂ ਕਰਨ ਦਿਆ। ਮੰਮੀ, ਮੈਨੂੰ ਜਾਣ ਦਿਓ, ਬੜਾ ਟਾਈਮ ਹੋ ਗਿਆ, ਮੈਂ ਜਾ ਕੇ ਰੋਟੀ ਪਾਣੀ ਕਰਨਾ। ਕੋਈ ਗੱਲ ਨਹੀਂ।
ਮੈਂ ਤੈਨੂੰ ਕਿਹਾ ਨਾ ਰੋਟੀ ਬਣਾਈ ਐ ਤੇ ਪਾ ਦੇਗੀ ਸ਼ੰਮੀ ਸਾਰੀ ਰੋਟੀ। ਜਾ ਪੁੱਤ, ਟਿਫਨ ਚ ਪਾ ਦੇ। ਕੋਈ ਨਹੀਂ, ਤੂੰ ਦੁਬਾਰਾ ਬਣਾ ਲਈ।
ਨਹੀਂ ਮੰਮੀ, ਰਹਿਣ ਦਿਓ ਭਾਬੀ, ਨਹੀਂ ਲੋੜ, ਮੈਨੂੰ ਨਾ ਜਲਦੀ ਹੈ।
ਆਏ ਹਾਏ, ਗਰਮੀ ਚ ਕਿੱਥੇ ਕੁੜੀ ਜਾ ਕੇ ਬਣਾਏਗੀ?
ਹਾਂਜੀ ਮੰਮੀ, ਮੈਂ ਜਿੰਨੀ ਕੁ ਪੈਕ ਹੁੰਦੀ ਕਰ ਦਿੰਨੀ ਆ।
ਆ ਜਾ। ਓਏ ਹੋਏ,
ਕੀ ਹੋਇਆ?
ਉਹ ਲਿਫਾਫਾ ਹੀ ਇਹਦਾ ਡਿੱਗ ਪਿਆ।
ਉਹ ਭਾਬੀ, ਮੇਰਾ ਨਾ ਸੂਟ ਸੀ ਇੱਥੇ ਸੀਨਾ ਦਿੱਤਾ ਹੋਇਆ ਸੀ ਤੇ ਮੈਂ ਉਹ ਲੈਣ ਹੀ ਆਈ ਸੀ ਨਾ।
ਹਾਂਜੀ।
ਮੈਂ ਤੁਹਾਨੂੰ ਕਿਹਾ ਨਾ ਮੈਂ ਆਈ ਇੱਥੇ ਕੰਮ, ਇਹ ਉਹੀਓ ਸੂਟ ਹੈਗਾ ਵੈ। ਤੇ ਮੈਂ ਮੰਮੀ ਚਲਦੀ ਆ।
ਦੀਦੀ, ਰੋਟੀ ਨਹੀਂ ਲੈ ਕੇ ਜਾਓਗੇ?
ਲੈ ਜਾ ਪੁੱਤ।
ਮੰਮੀ, ਮੈਂ ਕਹਿੰਦੀ ਚੰਗੀ ਤੇ ਨਹੀਂ ਲੱਗਦੀ, ਪਰ ਅੱਜ ਇੱਕ ਮੈਂ ਗੱਲ ਕਹਿਣਾ ਚਾਹੂੰਗੀ ਤੁਹਾਨੂੰ।
ਹਾਂ।
ਆਹ ਸੂਟ ਹੀ ਹੈ ਨਾ ਜਿਹੜਾ ਤੁਸੀਂ ਕਮੇਟੀ ਵਾਲੀ ਕੋਲ ਲੈ ਕੇ ਆਏ ਜੇ ਅੰਜੂ ਦੀਦੀ ਵਾਸਤੇ, ਕੀ ਉਹ ਮੇਰੀ ਕੁਛ ਨਹੀਂ ਲੱਗਦੀ? ਮੇਰੀ ਨਨਾਣ ਆ ਨਾ। ਜੇ ਤੁਸੀਂ ਲੈ ਹੀ ਆਏ ਹੋ ਦੀਦੀ ਕੋਲੋਂ ਤੇ ਤੁਹਾਨੂੰ ਪਤਾ ਵੀ ਹੈ ਕਿ ਮੈਂ ਵੀ ਉਹ ਦੀਦੀ ਕੋਲ ਜਾਨੀ ਆ। ਮੈਨੂੰ ਪਤਾ ਹੈ ਕਿ ਉੱਥੋਂ ਕਿਹੜਾ ਕੱਪੜਾ ਤੁਸੀਂ ਲਿਆਉਂਦੇ ਜੇ, ਕਿਹੜਾ ਨਹੀਂ ਲਿਆਉਂਦੇ। ਮੈਂ ਗਈ ਸੀ ਨਾ ਗਰਮੀਆਂ ਵਾਲੇ ਸੂਟ ਵੇਖਣ, ਤੇ ਮੈਨੂੰ ਸਾਫ਼ ਦੀਦੀ ਨੇ ਦੱਸਤਾ ਕਿ ਤੇਰੇ ਮੰਮੀ ਤੇਰੀ ਦੀਦੀ ਵਾਸਤੇ ਸੂਟ ਲੈ ਗਏ ਆ ਤੇ ਨਾਲ ਦੋ ਸੂਟ ਆਪਣੇ ਲੈ ਕੇ ਗਏ ਆ। ਮੰਮੀ, ਦੀਦੀ ਨੂੰ ਤੁਸੀਂ ਸੂਟ ਹੀ ਦੇਣਾ ਸੀ ਨਾ, ਤੇ ਕੀ ਹੁੰਦਾ ਜੇ ਮੈਨੂੰ ਲਿਆ ਕੇ ਵਿਖਾ ਦਿੰਦੇ ਕਿ ਪੁੱਤ, ਆ ਤੇਰੀ ਦੀਦੀ ਵਾਸਤੇ ਸੂਟ ਲੈ ਕੇ ਆਈ ਆ, ਆ ਵੇਖ ਲਾ ਮਾੜਾ ਜਿਹਾ ਸੋਹਣਾ ਵਾ। ਮੈਂ ਕਿ
ਤੂੰ ਨਾ
ਭਾਬੀ, ਭਾਬੀ ਮੇਰੀ ਗੱਲ ਸੁਣੋ।
ਤੁਹਾਨੂੰ ਮਨਾ ਕਰ ਦੇਣਾ ਸੀ? ਦੂਜੇ ਵਿੱਚ ਕਾਂਟੇ ਆ ਮੰਮੀ ਪੈਕ ਕੀਤੇ ਆ, ਮਨਿਆਰੀ ਵਾਲੇ ਕੋ ਕਾਂਟੇ ਲੈ ਕੇ ਆਏ ਜੇ। ਉਹਨਾਂ ਨੇ ਵੀ, ਉਹਨਾਂ ਕੋ ਮੈਂ ਉਹ ਅਹ, ਪੱਤਾ ਲੈਣ ਗਈ ਸੀ ਬਿੰਦੀਆਂ ਦਾ, ਉਹਨਾਂ ਨੇ ਕਿਹਾ ਕਿ ਆਪਣੀ ਮੰਮੀ ਨੂੰ ਕਿਹੋ ਹੋਰ ਵੀ ਨਵੇਂ ਡਿਜ਼ਾਈਨ ਦੇ ਕਾਂਟੇ ਆਏ ਆ, ਤੁਹਾਡੀ ਦੀਦੀ ਵਾਸਤੇ ਕੱਲ ਕਾਂਟੇ ਖੜੇ ਆ ਉਹਨਾਂ ਨੇ। ਤੇ ਮੰਮੀ, ਜੇ ਮੈਨੂੰ ਵਿਖਾ ਦਿੰਦੇ ਤੇ ਕੀ ਹੋ ਜਾਂਦਾ? ਮੈਂ ਤੁਹਾਨੂੰ ਮਨਾ ਕਰ ਦਿੰਦੀ ਕਿ ਤੁਸੀਂ ਦੀਦੀ ਨੂੰ ਨਾ ਦਿਓ?
ਤੂੰ ਤੇ ਇਹੋ ਹੀ ਸੂਹਾਂ ਲੈਂਦੀ ਰਹਿੰਦੀ ਐ ਵੀ ਮੰਮੀ ਕਿੱਥੇ ਗਈ, ਕਿਹੜੀ ਦੁਕਾਨ ਤੇ ਗਈ, ਕੀ ਲਿਆ।
ਮੰਮੀ, ਸੂਹ ਲੈਣ ਵਾਲੀ ਗੱਲ ਨਹੀਂ ਆ, ਸਾਡਾ ਹੀ ਘਰ। ਜਦ ਇੱਕ ਕੁੜੀ ਵਿਆਹੀ ਘਰ ਚ ਆ ਜਾਂਦੀ ਹੈ ਨਾ, ਇਹ ਉਹਦਾ ਵੀ ਘਰ ਬਣ ਜਾਂਦਾ ਹੈ। ਇਹ ਮੇਰਾ ਹੀ ਘਰ ਆ ਮੰਮੀ, ਜਿਹੜਾ ਤੁਸੀਂ ਪੱਟ-ਪੱਟ ਕੇ ਦੀਦੀ ਨੂੰ ਦੇਣ ਡੇ ਜੇ, ਤੇ ਕਮ ਸੇ ਕਮ ਮੈਨੂੰ ਤੇ ਦੱਸੋ ਕਿ ਮੈਂ ਦੀਦੀ ਤੇਰੀ ਨੂੰ ਆਹ ਚੀਜ਼ ਦੇਣ ਡਈ ਆ। ਮੈਨੂੰ ਫੇਰ ਬੁਰਿਆਂ ਬਣਾਈ ਜਾਂਦੇ ਜੇ ਉਹਦੇ ਕੋਲੋਂ।
ਨਾ ਮੇਰੀ ਸੁਣ ਗੱਲ, ਤੇਰੇ ਪੇਕਿਆਂ ਤੋਂ ਆਇਆ ਜੋ ਮੈਂ ਦੇਣ ਦੀ?
ਮੰਮੀ।
ਮੇਰੀ ਚੀਜ਼ ਮੈਂ ਆਪਣੀ ਧੀ ਨੂੰ ਦਵਾਂ ਨਾ ਦਵਾਂ?
ਇੱਕ ਮਿੰਟ ਮੰਮੀ, ਮੈਂ ਕਹਿੰਦੀ ਚੰਗੀ ਨਹੀਂ ਲੱਗਦੀ। ਤੁਸੀਂ ਪੇਕਿਆਂ ਤੋਂ ਲਿਆ ਕੇ ਦੇਣ ਡੇ ਜੇ, ਤੁਸੀਂ ਵੀ ਇਸ ਘਰ ਚੋਂ ਹੀ ਦੇਣ ਡੇ ਜੇ, ਤੇ ਜੇ ਤੁਹਾਡਾ ਇਸ ਘਰ 'ਚ ਹਿੱਸਾ ਬਣਦਾ ਨਾ, ਤੇ ਮੇਰਾ ਵੀ ਓਨਾ ਸਾਵਾਂ ਬਣਦਾ।
ਮੰਮੀ,
ਤੇ ਜਦੋਂ ਮੈਂ ਮਰ ਗਈ ਤੇ ਤੂੰ ਹੀ ਸਾਹਮਣਾ, ਫੇਰ ਤੂੰ ਮੇਰੀ ਧੀ ਨੂੰ ਦੇ ਦੇਣਾ।
ਮੰਮੀ, ਮੈਂ ਸਾਂਭਣਾ ਨਹੀਂ, ਮੈਂ ਵੀ ਆਪਣੀ ਜਾਨ ਤੋਂ ਵੱਧ ਵਰਤਾਂਗੀ ਦੀਦੀ ਨਾਲ।
ਹਾਂ।
ਪਰ ਜੇ ਤੁਸੀਂ ਇਦਾਂ ਕਰੋਗੇ ਨਾ, ਫਿਰ ਮੇਰਾ ਦਿਲ ਨਹੀਂ ਕਰੂਗਾ ਵਰਤਣ ਨੂੰ, ਕਿਉਂਕਿ ਤੁਹਾਡੇ ਜਿੰਦੇ ਜੀ ਤੁਸੀਂ ਮੈਨੂੰ ਕੁਛ ਨਹੀਂ ਦੱਸਣ ਡੇ, ਤੁਸੀਂ ਮਗਰੋਂ ਕਿੱਦਾਂ ਆਸ ਕਰਦੇ ਜੇ?
ਮੰਮੀ, ਨਹੀਂ ਨਹੀਂ ਮੰਮੀ, ਐਦਾਂ ਨਾ ਕਰੋ। ਮੈਂ ਵੀ ਤੁਹਾਨੂੰ ਕਿਹਾ ਸੀ ਨਾ, ਮੈਨੂੰ ਜੋ ਦੇਣਾ ਦਿਓ, ਪਰ ਮੇਰੇ ਨਾਲ ਨਾਲ ਕੱਲੀ ਕੱਲੀ ਮੇਰੀ ਭਰਜਾਈ ਉਹਦੇ ਵਾਸਤੇ ਵੀ ਲਿਆਇਆ ਕਰੋ। ਪਤਾ ਨਹੀਂ ਤੁਹਾਨੂੰ ਕੀ ਵਹਿਮ ਹੈ।
ਦੀਦੀ, ਇਹ ਵੀ ਗੱਲ ਨਹੀਂ ਆ ਕਿ ਮੈਂ ਤੁਹਾਨੂੰ ਇਹ ਗੱਲ ਕਹਿੰਨੀ ਆ ਕਿ ਮੇਰੇ ਲਈ ਸਾਵਾਂ ਲਿਆਉਣ, ਸਿਰਫ ਮੈਨੂੰ ਮਾੜਾ ਜਿਹਾ ਚੀਜ਼ ਵਿਖਾ ਦੇਣ ਕਿ ਆ ਤੇਰੀ ਦੀਦੀ ਵਾਸਤੇ ਲੈ ਕੇ ਆਈ, ਮੈਨੂੰ ਕੁਛ ਨਹੀਂ ਚਾਹੀਦਾ ਹੋਰ।
ਭਾਬੀ, ਮੇਰੀ ਕੋਈ ਇਹਦੇ 'ਚ ਗਲਤੀ ਨਹੀਂ। ਮੈਂ ਤਾਂ ਮੰਮੀ ਨੂੰ ਹਰ ਵਾਰੀ ਕਹਿੰਦੀ ਆ ਕਿ ਜੋ ਵੀ ਲਿਆਂਦਾ ਨਾ ਬਰਾਬਰ ਦਾ ਲਿਆ ਕਰੋ, ਉਹ ਵੀ ਘਰ ਦੀ ਧੀ ਹੈਗੀ ਆ। ਪਰ ਮੰਮੀ ਮੈਨੂੰ ਏਦਾਂ ਕਹਿ ਦਿੰਦੇ, ਫਿਰ ਮੈਂ ਹੁਣ ਵੱਡਿਆਂ ਨੂੰ ਝੂਠਿਆਂ ਵੀ ਨਹੀਂ ਪਾ ਸਕਦੀ, ਇਹ 'ਚ ਮੇਰਾ ਕੋਈ ਦੋਸ਼ ਨਹੀਂ। ਮੰਮੀ, ਤੁਸੀਂ ਵੀ ਮਹਿਸੂਸ ਕਰੋ, ਤੁਹਾਡੇ ਤੋਂ ਬਾਅਦ ਇੰਨੇ ਹੀ ਮੈਨੂੰ ਪੁੱਛਣਾ ਹੈ। ਤੁਸੀਂ ਇਦਾਂ ਨਾ ਕਰਿਆ ਕਰੋ, ਜੇ ਕੁਝ ਲਿਆਣਾ ਦੇਣਾ ਕਰਨਾ ਨਾ, ਇਹਨੂੰ ਜ਼ਰੂਰ ਵਿਖਾਇਆ ਕਰੋ। ਇਹਦਾ ਹੱਕ ਵੇਖਣ ਦਾ ਤਾਂ ਜ਼ਰੂਰ ਹੈਗਾ ਨਾ। ਤੁਹਾਨੂੰ ਕੀ ਪਤਾ, ਮੈਨੂੰ ਪੰਜਾਹ ਫੋਨ ਕਰਦੀ ਹੈ, ਮੈਨੂੰ ਹਰ ਚੀਜ਼ ਪੁੱਛਦੀ ਜੇ। ਮੇਰੀ ਭਾਬੀ ਮੇਰੇ ਨਾਲ ਵਿਤਕਰਾ ਨਹੀਂ ਕਰਦੀ, ਪਰ ਤੁਹਾਡੀ ਸੋਚ 'ਚ ਵਿਤਕਰਾ ਪਤਾ ਨਹੀਂ ਕਿਉਂ ਆਇਆ ਹੋਇਆ ਕਿ ਖਰੇ ਉਹ ਮੈਨੂੰ ਪੁੱਛਦੀ ਨਹੀਂ। ਮੈਨੂੰ ਤਾਂ ਰੱਬ ਨੇ ਭਰਜਾਈ ਬਹੁਤ ਚੰਗੀ ਦਿੱਤੀ ਹੈ, ਪਰ ਤੁਸੀਂ ਇਹ ਗਲਤ ਫਹਿਮੀਆਂ ਪਵਾ ਕੇ ਨਾ ਕੰਮ ਮਾੜਾ ਕਰ ਦੇਣਾ, ਤੇ ਮੈਂ ਇਹ ਚੀਜ਼ ਨਹੀਂ ਲੈ ਕੇ ਹੁਣ ਜਾਣੀ ਹੈਗੀ।
ਨਹੀਂ ਦੀਦੀ, ਇਹ ਤੁਹਾਡਾ ਹਿੱਸਾ ਹੈ, ਇਹ ਤੁਸੀਂ ਲੈ ਕੇ ਜਾਓ। ਗੱਲ ਚੀਜ਼ ਨਾ ਦੇਣ ਦੀ ਨਹੀਂ ਹੈ, ਗੱਲ ਸਿਰਫ ਦੱਸਣ ਦੀ ਹੈ। ਮੰਮੀ, ਜੇ ਤੁਸੀਂ ਮੈਨੂੰ ਦੱਸਦੇ ਨਾ ਤੇ ਤੁਹਾਨੂੰ ਪਤਾ ਇੱਕ ਸੂਟ ਮੈਂ ਵੀ ਦੀਦੀ ਵਾਸਤੇ ਲੈ ਕੇ ਆਈ ਸੀ। ਐਦਾਂ ਨਹੀਂ ਸੀ ਮੇਰਾ ਦਿਲ ਕਰਨਾ ਦੇਣ ਨੂੰ, ਪਰ ਜੇ ਤੁਸੀਂ ਮੈਨੂੰ ਦਿਖਾਉਂਦੇ ਤੇ ਮੈਂ ਵੀ ਉਹ ਸੂਟ ਵਿੱਚ ਪਾ ਦੇਣਾ ਸੀ ਕਿ ਆ ਦੀਦੀ ਲਈ ਮੰਮੀ ਮੈਂ ਵੀ ਲਿਆਈ ਆ, ਮੇਰੀ ਪਸੰਦ ਆ, ਆ ਵੀ ਵਿੱਚ ਪਾ ਦਿਓ। ਤੁਸੀਂ ਲੋਕ ਕਿਉਂ ਨੌਵਾਂ ਨੂੰ ਇੰਨਾ ਮਾੜਾ ਸਮਝਦੇ ਹੋ?
ਮੰਮੀ, ਆਪਣੀ ਅੱਖਾਂ ਖੋਲੋ।
ਚੱਲ ਚੰਗਾ, ਗਲਤੀ ਹੋ ਗਈ, ਅੱਗੇ ਤੋਂ ਤੈਨੂੰ ਦੱਸ ਕੇ ਹੀ ਦਵਾਂਗੀ ਜੋ ਦਵਾਂਗੀ।
ਚਲੋ ਮੰਮੀ, ਗੱਲ ਗਲਤੀ ਦੀ ਨਹੀਂ ਆ, ਗੱਲ ਸੱਚੀ ਹੀ ਜੇ। ਭਰਜਾਈਆਂ ਕਰਦੀਆਂ ਨੇ, ਪਰ ਕਿਤੇ ਨਾ ਕਿਤੇ ਘਰ 'ਚ ਸੱਸਾਂ ਮਾਵਾਂ ਨਾ ਭੇਦਭਾਵ ਕਰ ਜਾਂਦੀਆਂ ਗੱਲਾਂ 'ਚ, ਫਿਰ ਉਹਨਾਂ ਨੂੰ ਬੁਰਾ ਲੱਗਦਾ ਹੈ, ਫਿਰ ਉਹ ਵੀ ਆਪਣੀ ਅੜੀ 'ਚ ਆ ਜਾਂਦੀਆਂ ਨੇ। ਤੇ ਮੇਰੀ ਭਰਜਾਈ ਤਾਂ ਰੱਬ ਵੱਲੋਂ ਚੰਗੀ ਹੈ। ਤੁਸੀਂ ਆਪਣਾ ਇਹੋ ਜਿਹਾ ਵਰਤੀਆ ਨਾ ਕਰਿਆ ਕਰੋ ਕਿ ਉਹ ਕੱਲ ਨੂੰ ਮੇਰੇ ਨਾਲ ਮਾੜਾ ਕਰੇ। ਜੇ ਇਹ ਦੇਣਾ ਹੀ ਹੈ ਨਾ, ਤੇ ਮੈਨੂੰ ਮੇਰੀ ਭਾਬੀ ਦੇ ਹੱਥਾਂ 'ਚ ਦਵਾਓ, ਮੈਂ ਫੇਰ ਲੈ ਕੇ ਜਾਣਾ ਜੇ, ਵਰਨਾ ਮੈਂ ਨਹੀਂ ਲੈਣਾ।
ਲੈ ਪੁੱਤ, ਤੂੰ ਜਿੱਦਾਂ ਕਹਿੰਨੀ ਆ ਮੈਂ ਉਦਾਂ ਹੀ ਮੰਨ ਲੈਨੀ ਆ। ਲਓ, ਤੁਸੀਂ ਦੇ ਦਿਓ।
ਹਲੋ ਦੀਦੀ।
ਮਹਾਰਾਜ ਸਾਡਾ ਪਿਆਰ ਏਦਾਂ ਹੀ ਬਣਾਈ ਰੱਖੇ।
ਚਲੋ ਪੁੱਤ, ਰਲ ਕੇ ਰਿਹਾ ਕਰੋ।
ਹਾਂਜੀ ਮੰਮੀ,
ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੀ ਪੁੱਤ।
ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੇਖੋ ਜੀ, ਆਹ ਸੂਟ ਤੇ ਝੁਮਕੇ ਪਾ ਕੇ ਜਦੋਂ ਮੈਂ ਆਵਾਂ ਆਪਣੇ ਪੇਕੇ ਘਰ, ਤੇ ਮੈਂ ਆਪਣੀ ਭਾਬੀ ਨੂੰ ਕੀ ਤਕਲੀਫ ਦੇਣੀ ਹੈ ਉਹਦੀ ਕਿ ਮੈਂ ਛੁਰੀਆਂ ਚਲਵਾਉਣੀਆਂ ਨੇ? ਕਦੀ ਵੀ ਨਹੀਂ। ਕਿਉਂਕਿ ਦੇਖੋ, ਮਾਪੇ ਸਦਾ ਨਾਲ ਨਹੀਂ ਹੁੰਦੇ, ਨਾਲ ਨਹੀਂ ਰਹਿੰਦੇ।
ਰਹਿੰਦੇ।
ਸੋ ਭਾਬੀਆਂ ਨਾਲ ਪਿਆਰ ਬਣਾ ਕੇ ਰੱਖਣਾ ਪੈਂਦਾ ਹੈਗਾ ਵੈ। ਇਹ ਸਾਡੀਆਂ
ਨਾਲੇ ਤੁਹਾਨੂੰ ਹਮੇਸ਼ਾ ਇਦਾਂ ਕਿਉਂ ਲੱਗਦਾ ਹੈ ਕਿ ਜੇ ਅਸੀਂ ਨੌਵਾਂ ਨੂੰ ਇਹ ਚੀਜ਼ ਵਿਖਾਵਾਂਗੇ ਤੇ ਸ਼ਾਇਦ ਨੌਵਾਂ ਗਲਤ ਸਮਝਣਗੀਆਂ ਜਾਂ ਨਨਾਨਾਂ ਨੂੰ ਉਹ ਚੀਜ਼ ਦੇਣਗੀਆਂ ਨਹੀਂ?
ਹਾਂ
ਕੁਛ ਭਾਬੀਆਂ ਹੁੰਦੀਆਂ ਨੇ ਇਦਾਂ ਦੀਆਂ ਜਿਹੜੀਆਂ ਕੀ ਕਹਿੰਦੀਆਂ ਕਿ ਨਹੀਂ, ਨਨਾਨਾਂ ਨੂੰ ਇੰਨਾ ਦੇਣਾ, ਪਰ ਕੁਛ ਭਾਬੀਆਂ ਤੇ ਬਹੁਤ ਚੰਗੀਆਂ ਹੁੰਦੀਆਂ ਨੇ। ਪਰ ਅਕਸਰ ਹੀ ਸੱਸਾਂ ਇਦਾਂ ਕਰਦੀਆਂ ਨੇ ਕਿ ਛੁਪਾ ਕੇ ਚੀਜ਼ ਦਿੰਦੀਆਂ ਨੇ। ਆਪ ਤੇ ਚੰਗੀਆਂ ਬਣ ਜਾਂਦੀਆਂ, ਪਰ ਘਰ ਤੇ ਉਹਨਾਂ ਦਾ ਹੀ ਹੁੰਦਾ ਨਾ, ਘਰ ਵੀ ਉਹਨਾਂ ਦਾ ਲਟਾਉਣ ਡਈਆਂ ਵਾ, ਪਰ ਉਹਨਾਂ ਨੂੰ ਚੰਗੇ ਵੀ ਨਹੀਂ ਬਣਨ ਦਿੰਦੀਆਂ। ਤੇ ਸੋ ਗੱਲ ਤੇ ਇੰਨੀ ਆ ਕਿ ਜੇ ਤੁਸੀਂ ਉਹਨਾਂ ਨੂੰ ਚੀਜ਼ ਵਿਖਾ ਦਿਓ ਤੇ ਉਹ ਤੁਹਾਨੂੰ ਕਦੀ ਨਹੀਂ ਇਦਾਂ ਕਹਿਣਗੇ ਕਿ ਤੁਸੀਂ ਚੀਜ਼ ਉਹਨਾਂ ਨੂੰ ਨਾ ਦਿਓ। ਪਰ ਇਹ ਤੇ ਮਾਣ ਹੀ ਆ ਨਾ ਬਸ ਜੇ ਰੱਖੋਗੇ ਤੇ।
ਨਾਲ ਮਾਂ ਨਹੀਂ ਹੈ, ਨਾਲ ਆਪਣੇ ਘਰ ਦੀ ਨੂੰਹ ਨੂੰ ਨੌਕਰ ਨਾ ਸਮਝੋ ਕਿ ਤੁਹਾਡੇ ਧੀ ਦੀ ਆਈ ਸੇਵਾ ਵੀ ਕਰੇ ਤੇ ਨਾਲ ਤੋਰ ਕੇ ਡੱਬੇ ਪੈਕ ਕਰ ਕਰਕੇ ਤੋਰੇ ਕਿ ਜਾ ਮੇਰੀ ਕੁੜੀ ਘਰ ਜਾ ਕੇ ਰੋਟੀ ਨਾ ਬਣਾਵੇ ਤੇ ਮੇਰੀ ਨੂੰਹ ਹੀ ਪਕਾ ਪਕਾ ਦੇਵੇ।
ਚਲੋ ਪਿਆਰ ਨਾਲ ਜੇ ਨੂੰਹ ਆਪ ਤੋਰਦੀ ਆ ਉਹਨੂੰ ਡ- ਟਿਫਨ ਦੇ ਕੇ ਤੇ ਉਹ ਗੱਲ ਵੱਖਰੀ ਹੈ।
ਉਹ ਗੱਲ ਵੱਖਰੀ ਹੈ, ਲੇਕਿਨ ਮੈਂ ਕਿਹਾ ਨੂੰਹ ਨੂੰ ਨੌਕਰ ਨਾ ਬਣਾਇਆ ਜਾਵੇ। ਇਹ ਪਿਆਰੇ ਰਿਸ਼ਤੇ ਇਹ ਬੜੇ ਕੋਮਲ ਜਿਹੇ ਹੈਗੇ ਨੇ, ਕਹਿੰਦੇ ਫੁੱਲਾਂ ਵਰਗੇ, ਇਹਨਾਂ ਨੂੰ ਬੜੇ ਪਿਆਰ ਨਾਲ ਰੱਖੋ।
ਸੋ ਸਾਡੀ
ਨੌਵਾਂ ਦਾ
ਪਰ ਇਦਾਂ ਦੀ ਮੈਨੂੰ ਸਮਝਿਓ ਤਾਂ ਇਦਾਂ ਦੀ ਸੱਸ ਮੈਂ ਹੈ ਨਹੀਂ।
ਨਹੀਂ ਹੈਗੇ।
ਨਨਾਣ ਭਰਜਾਈ ਦਾ ਇੰਨਾ ਪਿਆਰ ਹੋਵੇ ਕਿ ਨਨਾਣ ਜਦੋਂ ਤੁਰਨ ਲੱਗੇ ਤੇ ਭਾਬੀ ਖੁਦ ਟਿਫਨ ਤਿਆਰ ਕਰਕੇ ਦਵੇ ਕਿ ਆਹ ਚੀਜ਼ ਤੂੰ ਲੈ ਜਾ, ਅ, ਦੀਦੀ ਜਾ ਕੇ ਖਾ ਲਈ।
ਹਾਂ, ਲੈ ਜਾ।
ਇਹ ਪਿਆਰ ਪਵਾਓ।
ਹਾਂ, ਤੇ ਕੁਝ ਮਾਵਾਂ ਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ ਕਿ ਢੋਆ ਢੋਆਈ ਧੀ ਦੇ ਘਰ ਹੀ ਸਾਰੀ ਕਰ ਦੋ। ਇਹ ਨੂੰਹਾਂ ਨੇ ਸਾਰੀ ਜ਼ਿੰਦਗੀ ਤੁਹਾਨੂੰ ਦੇ ਦਿੱਤੀ ਸਭ ਕੁਝ, ਤੇ ਉਹਨਾਂ ਨੇ ਉੱਥੇ ਹੀ ਆਪਣਾ ਵੇਖਣਾ ਬਸੇਰਾ ਕਿ ਸਾਡਾ ਹੀ ਹੈ, ਤਾਂ ਥੋੜਾ ਬਹੁਤ ਬਰਾਬਰ ਦਾ ਹੱਕ ਵੰਡੋ ਧੀਆਂ ਪੁੱਤਾਂ 'ਚ, ਠੀਕ ਹੈ?
ਬਿਲਕੁਲ।
ਸੋ ਇਸ ਸਟੋਰੀ 'ਚ ਬੜਾ ਪਿਆਰਾ ਮੈਸੇਜ ਹੈਗਾ ਹੈ, ਇਹਨੂੰ ਧਿਆਨ ਨਾਲ ਦੇਖਣਾ, ਸੁਣਨਾ, ਸਮਝਣਾ। ਸਟੋਰੀ ਪਸੰਦ ਆਵੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਸਾਨੂੰ ਦੱਸਣਾ ਕਿ ਸਾਡੀ ਅਹ, ਦੀਦੀ ਦੀ ਤੁਹਾਨੂੰ ਐਕਟਿੰਗ ਕਿੱਦਾਂ ਦੀ ਲੱਗਦੀ ਹੈ ਔਰ ਸ਼ੰਮੀ ਮੈਡਮ ਇਸ ਲੁੱਕ 'ਚ ਕਿੱਦਾਂ ਦੇ ਲੱਗਦੇ। ਇਹਨਾਂ ਦੇ ਵਾਲ ਥੋੜੇ ਕਟਿੰਗ ਕਰਾ ਕੇ ਅਸੀਂ ਛੋਟੇ ਕਰਤੇ ਨੇ, ਭਾਰੇ ਵਾਲ ਸਾਂਭੇ ਨਹੀਂ ਸੀ ਜਾਂਦੇ। ਔਰ ਇਹ ਛੋਟੂ ਦੀ ਐਕਟਿੰਗ ਕਿੱਦਾਂ ਦੀ ਲੱਗਦੀ ਹੈ, ਠੀਕ ਹੈ ਜੀ।
ਠੀਕ ਹੈ ਜੀ।
ਸੋ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲੈਣਾ। ਸਬਸਕ੍ਰਾਈਬ ਬੈਲ ਵੀ ਹੈਗੀ ਛੋਟੀ, ਨਾਲ ਟਨ ਕਰਕੇ ਬੈਲ ਮਾਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ।